ਕੋਈ ਪਤਾ ਨਹੀਂ ਕਿਹੜੀ ਚੀਜ਼ ਦੀ ਕਿੱਥੇ ਜ਼ਰੂਰਤ ਪੈ ਜਾਵੇ। ਕਹਿੰਦੇ ਆ ਨਾ, ਤੁਰੇ ਜਾਂਦਿਆਂ ਕਈ ਵਾਰੀ ਗਲੀ ਦੇ ਕੱਖਾਂ ਦੇ ਵੀ ਲੋੜ ਪੈ ਜਾਂਦੀ ਹੈ। ਉਹੀ ਅੱਜ ਆਪਣੇ ਨਾਲ ਹੋਇਆ। ਸ਼ਹਿਰ ਦੇ ਵਿੱਚ ਆਏ ਸੀ ਤੇ ਪਾਣੀ ਦਾ ਕੋਈ ਪ੍ਰਬੰਧ ਨਹੀਂ, ਤੇ ਅੱਜ ਆਪਾਂ ਬੇਬੀ ਟੱਬ ਦੇ ਵਿੱਚ ਡੁਬੋ ਕੇ ਇਸ ਏਸੀ ਦੀ ਆਪਾਂ ਲੀਕੇਜ ਚੈੱਕ ਕਰਦੇ ਪਏ ਆ। ਤੇ ਜੇਕਰ ਇਹ ਨਾ ਹੁੰਦਾ ਤੇ ਆਪਾਂ ਨੂੰ ਲੀਕੇਜ ਵਾਸਤੇ ਨਾ ਬਹੁਤ ਜੱਦੋ-ਜਹਿਦ ਕਰਨੀ ਪੈਂਦੀ ਸੀ। ਤੇ ਇਹ ਆਪਾਂ ਦੋਵੇਂ ਕੋਇਲ ਜਿਹੜੇ ਆ ਇਹਦੇ ਵਿੱਚ ਚੰਗੀ ਤਰ੍ਹਾਂ ਡੁਬੋ ਕੇ ਇਹਦੀ ਲੀਕੇਜ ਫਾਈਂਡ ਆਊਟ ਕਰਦੇ ਪਏ ਆ।
ਅੱਜ ਆਪਾਂ ਜਾ ਰਹੇ ਹਾਂ ਜਲੰਧਰ ਸ਼ਹਿਰ ਤੇ ਕੁਝ ਟਾਈਮ ਪਹਿਲਾਂ, ਕੁਝ ਮਹੀਨੇ ਆਪਾਂ ਪਹਿਲਾਂ ਇੱਥੋਂ ਲੰਘੇ ਸੀਗੇ ਤਲਵੰਡੀ ਮਾਧੋ। ਆਹ ਕਾਲਾ ਸਿੰਘਿਆ ਰੋਡ ਹੈਗਾ ਤੇ ਇੱਥੇ ਸੀਚੇਵਾਲ ਨਿਰਮਲ ਕੁਟੀਆ ਜਿਹੜੀ ਆ, ਇੱਥੋਂ 500 ਮੀਟਰ ਦੀ ਦੂਰੀ ਤੇ ਹੈਗੀ। ਬਹੁਤ ਹੀ ਸੋਹਣਾ ਆਹ ਜਿਹੜਾ ਏਰੀਆ ਹੈਗਾ, ਬਹੁਤ ਹਰਿਆਲੀ ਆ ਤੇ ਸਾਫ਼ ਸਫਾਈ ਵੀ ਬਹੁਤ ਵਧੀਆ। ਤੇ ਅੱਜ ਜਲੰਧਰ ਸ਼ਹਿਰ ਆਪਣੇ ਕੋਲ ਕੰਪਲੇਂਟ ਆਈ ਆ ਏਸੀ ਦੀ। ਏਸੀ ਨੂੰ ਆਪਾਂ ਚੈੱਕ ਕਰਨਾ ਕਿ ਬਾਈ ਜੀ ਕਹਿੰਦੇ ਵੀ ਏਸੀ ਹੁਣ ਨਵਾਂ ਲਵਾ ਲਿਆ ਹੈਗਾ, ਬਹੁਤ ਪ੍ਰੋਬਲਮ ਕੀਤੀ ਹੈ ਤੇ ਹੁਣ ਏਸੀ ਸਾਡਾ ਕੰਡਮ ਹੋਇਆ ਪਿਆ। ਤੇ ਜਾ ਕੇ ਵੇਖਦੇ ਆ ਏਸੀ ਨੂੰ ਕੀ ਪ੍ਰੋਬਲਮ ਹੈ। ਵੈਸੇ ਤਾਂ ਉਹਨਾਂ ਦਾ ਸਰ ਪਿਆ ਤੇ ਆਪਣੇ ਕਹੇ ਤੇ ਉਹਨਾਂ ਨੇ ਏਸੀ ਲਗਵਾਇਆ। ਤੇ ਅੱਜ ਬਾਰਿਸ਼ ਆਪਣੇ ਵਾਲੀ ਸਾਈਡ ਤੇ ਹੋ ਰਹੀ ਤੇ ਇੱਧਰ ਤਾਂ ਬਾਰਿਸ਼ ਨਹੀਂ ਹੈਗੀ, ਪਰ ਮੌਸਮ ਠੰਡਾ ਹੈ। ਬਣੇ ਰਹੋ ਆਪਣੇ ਇਸ ਵਲੌਗ ਦੇ ਨਾਲ, ਮਿਲਦੇ ਆ ਤੁਹਾਨੂੰ ਅਗਲੀਆਂ ਰਾਵਾਂ ਤੇ ਜਲੰਧਰ ਦੇ ਰੋਡਾਂ ਤੇ। ਦੇਖੋ, ਜਿਹੜੇ ਕਹਿੰਦੇ ਨਾ ਪੰਜਾਬ ਤਰੱਕੀ ਨਹੀਂ ਕਰਦਾ, ਆਹ ਪੁਲ ਵੇਖੋ ਕਿੱਡੇ ਕਿੱਡੇ ਐਕਸਪ੍ਰੈਸ ਹਾਈਵੇ, ਇਹਨਾਂ ਦੇ ਉੱਪਰੋਂ ਉੱਪਰੋਂ ਹੀ ਰੋਡ ਜਿਹੜੇ ਆ ਲੰਘ ਜਾਣੇ ਹੈਗੇ, ਐਕਸਪ੍ਰੈਸ ਹਾਈਵੇ ਰੋਡ ਹੈ ਬਣਨੇ ਨੇ। ਤੇ ਆਹ ਦੇਖੋ, ਇਸ ਤੋਂ ਉੱਤੇ ਪੰਜਾਬ ਦੀ ਤਰੱਕੀ ਤੁਸੀਂ ਕੀ ਚਾਹੁੰਦੇ ਜੀ?
ਖੱਬੇ ਮੁੜ ਕੇ ਕਪੂਰਥਲਾ ਇੱਥੋਂ 14 ਕਿਲੋਮੀਟਰ ਤੇ ਜਲੰਧਰ ਸਿੱਧਾ ਜਾ ਕੇ 16 ਕਿਲੋਮੀਟਰ। ਤੇ ਇਸ ਟਾਈਮ ਆਪਾਂ ਜਲੰਧਰ ਦੇ ਵਿੱਚ ਐਂਟਰ ਕਰ ਚੁੱਕੇ ਹਾਂ। ਜਲੰਧਰ ਦੀਆਂ ਸੜਕਾਂ ਨੂੰ ਚੀਰਦੇ ਹੋਏ ਆਪਾਂ ਪਹੁੰਚ ਚੁੱਕੇ ਹਾਂ ਕਸਟਮਰ ਦੇ ਕਲੋਨੀ ਦੇ ਵਿੱਚ। ਇੱਥੇ ਆਪਾਂ ਸਿੱਧੀ ਲੋਕੇਸ਼ਨ ਦੇ ਦੁਆਰਾ ਉਹਨਾਂ ਦੇ ਘਰੇ ਪਹੁੰਚ ਗਏ ਹਾਂ।
ਘਰ ਲੱਗਦਾ, ਇਸ ਜਗ੍ਹਾ ਤੇ ਲੋਕੇਸ਼ਨ ਲੈ ਕੇ ਆਈ ਹੈ, ਕਰਦੇ ਹਾਂ ਫੋਨ ਇਹਨਾਂ ਨੂੰ ਆਪਾਂ।
ਜਦੋਂ ਏਸੀ ਠੀਕ ਨਾ ਹੋਇਆ ਤੇ ਉਸ ਤੋਂ ਬਾਅਦ ਦੇ ਵਿੱਚ ਬਾਈ ਜੀ ਉਹਨਾਂ ਨੇ ਆਪਣੇ ਨਾਲ ਗੱਲਬਾਤ ਕੀਤੀ ਤੇ ਇਹ ਵਾਲਾ ਏਸੀ ਕਾਫੀ ਜ਼ਿਆਦਾ ਰੂਮ ਵੱਡਾ ਹੈ ਤੇ ਆਪਣੇ ਕਹੇ ਤੇ ਇਹਨਾਂ ਨੇ ਇਹ ਵਾਲਾ ਏਸੀ ਲਵਾਇਆ ਤੇ ਇਹਨਾਂ ਦੇ ਮਨ ਨੂੰ ਪੂਰੀ ਤਸੱਲੀ ਹੈ। ਹੁਣ ਆਹ ਵਾਲਾ ਜਿਹੜਾ ਏਸੀ ਹੈ, ਇਹ ਸਾਰਾ ਖੁੱਲ੍ਹਾ ਪਿਆ ਤੇ ਇਹਨੂੰ ਕਾਫੀ ਵਾਰ ਰਿਪੇਅਰ ਕੀਤਾ ਗਿਆ। ਹੁਣ ਕਈ ਬਾਈ ਕਹਿਣਗੇ, ਬਾਈ ਤੂੰ ਕਹਿਣਾ ਫਲਾਣੇ ਨੇ ਰਿਪੇਅਰ ਕੀਤਾ, ਫਲਾਣੇ ਨੇ ਰਿਪੇਅਰ ਕੀਤਾ। ਜੋ ਗੱਲ ਅਸਲੀਅਤ ਹੁੰਦੀ ਹੈ, ਆਪਾਂ ਉਹੀ ਗੱਲ ਕਰਦੇ ਹਾਂ। ਹੁਣ ਏਸੀ ਨੂੰ ਉਤਾਰ ਦਿੱਤਾ, ਪਹਿਲਾਂ ਵੀ ਇਹਦੇ ਵਿੱਚ ਦੋ ਤਿੰਨ ਵਾਰੀ ਗੈਸ ਵੀ ਭਰੀ ਗਈ ਆ ਤੇ ਆਹ ਵਾਲਾ ਕੰਪਰੈਸ਼ਰ ਵੀ ਇਹਦਾ ਚੇਂਜ ਕੀਤਾ ਤੇ ਬਾਈ ਜੀ ਹੁਣੀ ਕਹਿੰਦੇ ਵੀ ਇਹਦਾ ਕੋਇਲ ਵੀ ਚੇਂਜ ਕੀਤਾ, ਪਰ ਆਪਾਂ ਨੂੰ ਲੱਗਦਾ ਪਿਆ ਇਹ ਕੋਇਲ ਓਰੀਜਨਲ ਹੈ। ਹੁਣ ਏਸੀ ਨੂੰ ਆਪਾਂ ਚਲਾ ਕੇ ਚੰਗੀ ਤਰ੍ਹਾਂ ਪਹਿਲਾਂ ਚੈੱਕ ਕਰਦੇ ਹਾਂ ਕਿ ਇਹਦਾ ਕੰਪਰੈਸ਼ਰ ਵਰਕਿੰਗ ਕਰ ਰਿਹਾ। ਕੰਪਰੈਸ਼ਰ ਤਾਂ ਬਿਲਕੁਲ ਓਕੇ ਆ। ਤੇ ਇਧਰਲੇ ਬੰਨੇ ਆਪਾਂ ਇਹਨੂੰ ਚੰਗੀ ਤਰ੍ਹਾਂ ਫਾਈਂਡ ਆਊਟ ਕਰਨ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਇਹਦਾ ਇਨਡੋਰ ਵੀ ਦੇਖ ਲਵਾਂਗੇ, ਕਿਉਂਕਿ ਜਦੋਂ ਚੀਜ਼ ਇੱਦਾਂ ਖੁੱਲ੍ਹੀ ਹੁੰਦੀ ਹੈ ਤੇ ਕਲੀਅਰ ਨਹੀਂ ਹੁੰਦਾ। ਜੇ ਆਪਾਂ ਸਿੱਧਾ ਹੀ ਜਾ ਕੇ ਗੈਸ ਪਾਉਣ ਲੱਗ ਪੈਂਦੇ ਜਾਂ ਇਹਦੀ ਫਿਟਿੰਗ ਕਰ ਦਿੰਦੇ ਹਾਂ ਤੇ ਉਹ ਟਾਈਮ ਵੀ ਖਰਾਬ ਹੋ ਜਾਂਦਾ ਤੇ ਜਿਹੜੀ ਰਿਪੇਅਰ ਨੂੰ ਚੰਗੀ ਤਰ੍ਹਾਂ ਆਪਾਂ ਨੂੰ ਪਹਿਲਾਂ ਸਮਝਣਾ ਪਵੇਗਾ। ਇਹਦੇ 'ਚ ਪ੍ਰੈਸ਼ਰ ਦੁਆਰਾ ਪਤਾ ਲੱਗਦਾ ਵੀ ਇਹ ਜਿਹੜੀਆਂ ਇਹਦੀਆਂ ਪਾਈਪ ਇੱਥੋਂ ਲੀਕ ਹੋ ਚੁੱਕੀ ਹੈ ਤੇ ਲੀਕ ਵੀ ਬਾਹਲੇ ਕਸੂਤੇ ਜਗ੍ਹਾ ਤੇ ਆ। ਇਹਦੇ ਵਿੱਚ ਲੋਹੇ ਦੀ ਪੱਤੀ ਲੱਗੀ ਹੋਈ ਆ ਤੇ ਇੱਥੇ ਜੁਆਇੰਟ ਲਾਉਣਾ ਵੀ ਔਖਾ ਹੋ ਜਾਏਗਾ। ਲੋਹੇ ਦੀ ਪੱਤੀ ਨੂੰ ਆਪਾਂ ਕੱਟ ਲਿਆ ਹੈਗਾ ਤੇ ਹੁਣ ਇਹਦੀ ਪ੍ਰੋਪਰ ਸਹੀ ਤਰੀਕੇ ਨਾਲ ਇਹਦੀ ਲੀਕੇਜ ਚੈੱਕ ਕਰਕੇ ਤੇ ਟੈਂਕਾ ਲਾ ਦਿੰਦੇ ਆ। ਇੱਧਰਲੇ ਬੰਨੇ ਆਪਾਂ ਇਨਡੋਰ ਯੂਨਿਟ ਨੂੰ ਵੀ ਚੈੱਕ ਕਰਦੇ ਪਏ ਆ। ਇਨਡੋਰ ਯੂਨਿਟ ਦੀ ਫੈਨ ਮੋਟਰ ਤਾਂ ਵਰਕਿੰਗ ਕਰਦੀ ਪਈ ਹੈ ਤੇ ਇਹਦੇ ਉੱਪਰ ਆਪਾਂ ਜਿੱਥੋਂ ਲੀਕੇਜ ਸੀ ਇੱਧਰ ਜੁਆਇੰਟ ਲਾ ਦਿੱਤਾ। ਹੇਠਲੇ ਬੰਨੇ ਵਾਲੀ ਜਿਹੜੀ ਪਾਈਪ ਸੀਗੀ ਉਹ ਵੀ ਖਰਾਬ ਸੀ, ਉਹ ਪਾਈਪ ਕੱਢ ਕੇ ਤੇ ਆਪਾਂ ਇੱਥੇ ਨਵਾਂ ਪਾਈਪ ਦਾ ਟੋਟਾ ਲਗਾ ਕੇ ਤੇ ਇੱਧਰਲੇ ਬੰਨੇ ਵਾਸ਼ਿੰਗ ਵਾਲਾ ਕੰਮ ਚੱਲੀ ਜਾਂਦਾ। ਯੂਨਿਟ ਪੁਰਾਣਾ ਹੋਣ ਕਰਕੇ ਆਪਾਂ ਨੂੰ ਕਲੀਅਰ ਨਹੀਂ ਵੀ ਇਹਦੇ ਵਿੱਚ ਕੋਈ ਹੋਰ ਦਿੱਕਤ ਨਾ ਹੁੰਦੀ ਹੋਵੇ, ਇਸ ਕਰਕੇ ਆਪਾਂ ਇਹਦੀਆਂ ਕੈਪਲਰੀਆਂ ਉਹ ਵੀ ਚੇਂਜ ਕਰ ਦਿੰਦੇ ਆ। ਪਹਿਲਾ ਡਾਟਾ ਆਪਾਂ ਮਿਣ ਕੇ ਉਹਦੇ ਹਿਸਾਬ ਦੇ ਨਾਲ ਨਵੇਂ ਕੈਪਲਰੀ ਲਗਾ ਦਿੱਤੀ ਹੈ। ਸਾਰੇ ਜੁਆਇੰਟ ਜਿਹੜੇ ਆ ਉਹ ਆਪਾਂ ਓਕੇ ਕਰਕੇ ਦੇਖਦੇ ਪਏ ਆ। ਇਹਦੇ 'ਚ ਇੱਕ ਵਾਰੀ ਪ੍ਰੈਸ਼ਰ ਭਰਿਆ, ਲੀਕੇਜ ਮੋਟੀ ਮੋਟੀ ਆਪਾਂ ਨੂੰ ਪਤਾ ਲੱਗ ਜਾਏਗਾ ਵੀ ਜਿਹੜੇ ਆਪਾਂ ਜੁਆਇੰਟ ਲਗਾਏ ਨੇ ਉਹ ਬਿਲਕੁਲ ਓਕੇ ਨੇ। ਹੁਣ ਦੁਬਾਰਾ ਤੋਂ ਆਪਾਂ ਫਿਰ ਨਾਈਟ੍ਰੋਜਨ ਦੇ ਵਿੱਚ ਪ੍ਰੈਸ਼ਰ ਭਰ ਕੇ ਤੇ ਫਿਰ ਤੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਚੈੱਕ ਕਰ ਲੈਂਦੇ ਆ, ਜਿਹੜੀ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਾ ਰਵੇ। ਆਊਟਡੋਰ ਯੂਨਿਟ ਦੇ ਵਿੱਚ ਆਪਾਂ ਪ੍ਰੈਸ਼ਰ ਭਰਿਆ ਆ ਤੇ ਉਸ ਤੋਂ ਪਹਿਲਾਂ ਆਪਾਂ ਇਹਦੀ ਚੰਗੀ ਤਰ੍ਹਾਂ ਵਾਸ਼ਿੰਗ ਕਰ ਲੈਂਦੇ ਆ, ਤਾਂ ਜੋ ਜਦੋਂ ਆਪਾਂ ਇਹਨੂੰ ਪਾਣੀ ਦੇ ਵਿੱਚ ਡੁਬੋਵਾਂਗੇ ਤੇ ਜਿਹੜਾ ਡਸਟ ਹੈ ਉਹ ਪਾਣੀ ਨੂੰ ਖਰਾਬ ਨਾ ਕਰੇ। ਇਸ ਕਰਕੇ ਆਪਾਂ ਇਹਦੀ ਪਹਿਲਾਂ ਵਾਸ਼ਿੰਗ ਕਰਕੇ ਤੇ ਅੱਜ ਆਪਣੇ ਕੋਲ ਬੜਾ ਵਧੀਆ ਜੁਗਾੜ ਲੱਗਿਆ, ਕਿਉਂਕਿ ਸ਼ਹਿਰ ਦੇ ਵਿੱਚ ਨਾ ਪਾਣੀ ਦੀ ਬਹੁਤ ਵੱਡੀ ਕਿੱਲਤ ਹੁੰਦੀ ਹੈ। ਇਸ ਕਰਕੇ ਆਪਣੇ ਕੋਲ ਬੇਬੀ ਤਲਾਬ, ਬੱਚਿਆਂ ਵਾਸਤੇ ਨਹਾਉਣ ਵਾਸਤੇ ਜਿਹੜਾ ਤਲਾਬ ਬਣਿਆ ਤੇ ਇਹੀ ਆਪਣੇ ਅੱਜ ਕੰਮ ਆ ਗਿਆ। ਇਹਦੇ ਵਿੱਚ ਪਾਣੀ ਭਰ ਲਿਆ ਤੇ ਬਾਈ ਜੀ ਹੁਣਾਂ ਨੇ ਪਾਣੀ ਆਪਾਂ ਨੂੰ ਭਰ ਕੇ ਦੇ ਦਿੱਤਾ ਸੀ। ਬਹੁਤ ਹੀ ਇਹਨੂੰ ਪਿਆਰ ਨਾਲ ਤਰੀਕੇ ਨਾਲ ਵਿੱਚ ਰੱਖਦੇ ਆ, ਕਿਤੇ ਇੱਧਰਲੇ ਬੰਨੇ ਕੋਈ ਵੱਜ ਕੇ ਕੋਈ ਪੱਤੀ ਤੇ ਕਿਤੇ ਲੀਕ ਨਾ ਹੋ ਜਾਵੇ। ਇਸ ਕਰਕੇ ਇਹਨੂੰ ਪਿਆਰ ਨਾਲ ਆਪਾਂ ਪ੍ਰੈਸ਼ਰ ਭਰ ਕੇ ਚੰਗੀ ਤਰ੍ਹਾਂ ਚੈੱਕ ਕਰ ਲੈਂਦੇ ਆ, ਕਿਸੇ ਬੰਨੇ ਵੀ ਕੋਈ ਲੀਕੇਜ ਵਾਲੀ ਕਮੀ ਪੇਸ਼ੀ ਰਹਿ ਨਾ ਜਾਵੇ।
ਅੱਜ ਕੰਮ ਆਪਾਂ ਬੇਬੀ ਟੱਬ ਤੋਂ ਹੀ ਕੰਮ ਲੈ ਲਿਆ ਵਾ।
ਆਊਟਡੋਰ ਯੂਨਿਟ ਦੇ ਵਿੱਚ ਆਪਾਂ ਜਿੰਨਾ ਵੀ ਪ੍ਰੈਸ਼ਰ ਭਰਿਆ ਸੀ ਸਾਰਾ ਸਟੈਂਡ ਹੈ, ਕਿਸੇ ਬੰਨਿਓ ਆਊਟਡੋਰ ਯੂਨਿਟ ਦੇ ਵਿੱਚ ਆਪਾਂ ਨੂੰ ਕੋਈ ਵੀ ਲੀਕੇਜ ਨਜ਼ਰ ਨਹੀਂ ਆਈ। ਹੁਣ ਵਾਰੀ ਆ ਜਾਂਦੀ ਇਨਡੋਰ ਯੂਨਿਟ ਦੀ। ਇਨਡੋਰ ਯੂਨਿਟ ਨੂੰ ਆਪਾਂ ਸਰਵਿਸ ਤਾਂ ਕਰਦੇ ਪਏ ਸੀ ਤੇ ਜਦੋਂ ਇੱਧਰਲੇ ਬੰਨੇ ਪਾਈਪਾਂ ਦੇ ਉੱਪਰੋਂ ਇਨਸੂਲੇਸ਼ਨ ਲਾਹ ਕੇ ਚੈੱਕ ਕੀਤਾ ਤੇ ਇੱਧਰਲੇ ਬੰਨੇ ਤੁਸੀਂ ਵੇਖੋ ਕਿੰਨਾ ਜ਼ਿਆਦਾ ਲੀਕੇਜ ਹੈ ਤੇ ਇਹਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ, ਕਿਉਂਕਿ ਪਾਈਪਾਂ ਦੀ ਮੋੜ ਤੋੜ ਕੀਤੀ ਗਈ ਹੈ, ਇਸ ਕਰਕੇ ਇੱਥੋਂ ਵੀ ਗੈਸ ਜਿਹੜੀ ਲੀਕ ਹੋਣ ਦੇ ਚਾਂਸ ਬਣਦੇ ਰਹੇ ਨੇ। ਹੁਣ ਇੱਧਰਲੇ ਬੰਨੇ ਜਦੋਂ ਆਪਾਂ ਇਹਨੂੰ ਕੱਟਦੇ ਹਾਂ ਤੇ ਕੱਟਣ ਵਾਸਤੇ ਇੱਥੇ ਟਿਊਬ ਕਟਰ ਤਾਂ ਪੈਂਦਾ ਨਹੀਂ, ਫਿਰ ਆਰੀ ਵਾਲਾ ਬਲੇਡ ਲਿਆ, ਉਹਦੇ ਨਾਲ ਇਹਨੂੰ ਕੱਟ ਕੇ ਤੇ ਬਾਹਰ ਕੱਢਿਆ ਤੇ ਪਾਈਪ ਦੇ ਵਿੱਚ ਵੇਖੋ ਕਿੰਨਾ ਜ਼ਿਆਦਾ ਪੰਚ ਵੱਜਾ ਪਿਆ ਤੇ ਕਿੰਨੀ ਜ਼ਿਆਦਾ ਲੀਕੇਜ। ਹੁਣ ਇਸ ਤਰ੍ਹਾਂ ਦੀ ਪਾਈਪ ਨੂੰ ਆਪਾਂ ਬੈਂਡ ਕੀਤਾ ਬੈਂਡਰ ਦੇ ਨਾਲ, ਉੱਦਾਂ ਦੀ ਪਾਈਪ ਦੀ ਸੈਟਿੰਗ ਕਰਕੇ ਤੇ ਇਹਨੂੰ ਹੁਣ ਆਪਾਂ ਬੜੇ ਤਰੀਕੇ ਨਾਲ ਜੁਆਇੰਟ ਲਗਾ ਕੇ ਤੇ ਜਿਹੜੀ ਪਾਈਪ ਜਿੱਥੋਂ ਜਿੱਥੋਂ ਖਰਾਬ ਸੀਗੀ ਓਨੀ ਆਪਾਂ ਕੱਢ ਕੇ ਤੇ ਬਿਲਕੁਲ ਨਵੇਂ ਤਰੀਕੇ ਨਾਲ ਜੁਆਇੰਟ ਕਰਕੇ ਤੇ ਹੁਣ ਇਹਦੇ ਵਿੱਚ ਪ੍ਰੈਸ਼ਰ ਭਰ ਲਿਆ।
ਜਿਵੇਂ ਆਊਟਡੋਰ ਨੂੰ ਬੇਬੀ ਟੱਬ 'ਚ ਡੁਬੋਇਆ ਸੀ, ਉਸੇ ਤਰ੍ਹਾਂ ਇਨਡੋਰ ਯੂਨਿਟ ਦੇ ਕੋਇਲ ਨੂੰ ਵੀ ਆਪਾਂ ਬੇਬੀ ਟੱਬ ਦੇ ਵਿੱਚ ਡੁਬੋ ਕੇ ਤੇ ਲੀਕੇਜ ਜਿਹੜੀ ਕਨਫਰਮ ਕਰਦੇ ਆ।
ਇੱਧਰਲੇ ਬੰਨੇ ਨਾ ਜਿਹੜੇ ਇਹਦੇ ਇੱਥੋਂ ਯੂ ਸੀਗਾ ਬੈਂਡ ਲੱਗ ਰਿਹਾ, ਇਹ ਬੈਂਡ ਜਿਹੜਾ ਨਾ ਬਹੁਤ ਜ਼ਿਆਦਾ ਪੈ ਗਿਆ ਤੇ ਇੱਥੋਂ ਹੀ ਪਾਈਪ ਜਿਹੜੀ ਲੀਕ ਹੋ ਗਈ ਸੀ। ਤੇ ਹੁਣ ਪਾਈਪ ਨੂੰ ਨਵੇਂ ਤਰੀਕੇ ਨਾਲ ਲਾ ਕੇ ਪ੍ਰੈਸ਼ਰ ਆਪਾਂ ਇਹਦੇ ਵਿੱਚ ਭਰਿਆ ਤੇ ਚੈੱਕ ਕਰਦੇ ਪਏ ਆ। ਇੱਧਰ ਜਿਹੜਾ ਬੇਬੀ ਤਲਾਬ ਹੈ, ਇਹਦੇ ਵਿੱਚ ਹੀ ਆਪਣਾ ਕੰਮ ਸਾਰਾ ਚੱਲੀ ਜਾਂਦਾ, ਕਿਉਂਕਿ ਸ਼ਹਿਰ ਦੇ ਵਿੱਚ ਦਿੱਕਤ ਹੋ ਜਾਂਦੀ, ਪਿੰਡਾਂ ਦੇ ਵਿੱਚ ਤਾਂ ਪਾਣੀ ਆਮ ਹੀ ਮਿਲ ਜਾਂਦਾ। ਕਿਸੇ ਬੰਨੇ ਕੋਈ ਵੀ ਇਨਡੋਰ ਦੇ ਵਿੱਚ ਲੀਕੇਜ ਨਜ਼ਰ ਨਹੀਂ ਆਉਂਦਾ। ਇਨਡੋਰ ਆਊਟਡੋਰ ਦੀ ਸਰਵਿਸ ਵੀ ਹੋ ਗਈ ਹੈ। ਇੱਧਰਲੇ ਬੰਨੇ ਆਪਾਂ ਇਨਡੋਰ ਦੇ ਕੋਇਲ ਤੇ ਇਨਸੂਲੇਸ਼ਨ ਚੜ੍ਹਾ ਦਿੱਤੀ ਆ ਤੇ ਇਨਡੋਰ ਦਾ ਸਾਰੀ ਆਪਾਂ ਪੈਕਿੰਗ ਕਰਨ ਲੱਗੇ ਹਾਂ, ਬਲੋਅਰ ਤੇ ਮੋਟਰ ਫਿੱਟ ਕਰ ਦਿੱਤੀ ਹੈ। ਪਾਈਪ ਦੇ ਵਿੱਚ ਵੀ ਆਪਾਂ ਪ੍ਰੈਸ਼ਰ ਭਰ ਲਿਆ ਤੇ ਪਾਈਪ 'ਚ ਪ੍ਰੈਸ਼ਰ ਭਰ ਕੇ ਤੇ ਉਸੇ ਟੱਬ 'ਚ ਆਪਾਂ ਡੁਬੋ ਕੇ ਚੈੱਕ ਕਰ ਲੈਂਦੇ ਹਾਂ, ਇਹਦੇ ਵਿੱਚ ਕੋਈ ਲੀਕੇਜ ਦਾ ਜਿਹੜਾ ਉਹ ਸ਼ੱਕ ਨਿਕਲ ਜਾਏਗਾ। ਇੱਧਰ ਆ, ਕਿਵੇਂ ਆ? ਕੀ ਨਾਮ ਹੈ? ਅਰਸ਼। ਏਸੀ ਲਾ ਦਈਏ ਫਿਰ, ਕਰ ਦਈਏ ਫਿਟਿੰਗ? ਚਲੋ ਫਿਰ ਕ੍ਰਿਕਟ ਖੇਡੋ ਤੁਸੀਂ।
ਇੱਥੇ ਆਪਾਂ ਡਰਾਇੰਗ ਰੂਮ ਦੇ ਵਿੱਚ ਇਹ ਵਾਲਾ ਏਸੀ ਫਿੱਟ ਕਰਨ ਲੱਗੇ ਹਾਂ ਤੇ ਪਹਿਲਾਂ ਆਪਾਂ ਇਹਦੀ ਪਲੇਟ ਲਗਾ ਕੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਹੁਣ ਵਾਰੀ ਆਉਂਦੀ ਹੈ ਇਹਦੇ ਸੁਰਾਖ ਕਰਨ ਦੀ। ਰਾਈਟ ਸਾਈਡ ਤੋਂ ਪਹਿਲਾਂ ਹੀ ਪਾਈਪਾਂ ਨਿਕਲੀਆਂ ਹੋਈਆਂ ਤੇ ਆਪਾਂ ਰਾਈਟ ਸਾਈਡ ਤੋਂ ਇਧਰਲੇ ਬੰਨੇ ਸੁਰਾਖ ਕਰ ਦਿੰਦੇ ਹਾਂ।
ਇੱਧਰੋਂ ਸੁਰਾਖ ਮਾਰ ਕੇ ਇੱਧਰ ਦੀ ਪਾਈਪ ਕੱਢ ਕੇ ਤੇ ਠੀਕ ਜਿਹੜਾ ਆਪਣਾ ਆਊਟਡੋਰ ਯੂਨਿਟ ਹੈ ਉਹ ਇਸ ਸਾਈਡ ਤੇ ਆਵੇਗਾ, ਇਸ ਬੰਨੇ। ਇਸ ਜਗ੍ਹਾ ਤੇ ਦੇਖਦੇ ਹਾਂ ਪਾਈਪ ਕਿੰਨੀ ਕੁ ਆਉਂਦੀ ਹੈ, ਜਾਂ ਇੱਧਰ ਵੱਜੂਗਾ ਤੇ ਜਾਂ ਇੱਧਰ ਲੱਗੂਗਾ।
5/8 ਦੀ ਪਾਈਪ ਹੈ ਤੇ ਜਿਹੜੀ ਹੱਥ ਨਾਲ ਮੋੜਨੀ ਔਖੀ ਹੈ, ਇਸ ਕਰਕੇ ਆਪਾਂ 5/8 ਦਾ ਬੈਂਡਰ ਵਰਤ ਕੇ ਜਿਹੜੀ ਪੁਰਾਣੀ ਪਾਈਪ ਹੈ ਆਪਦੇ ਵੱਲੋਂ ਉਹਨੂੰ ਸਿੱਧੀ ਕਰਕੇ ਤੇ ਬੈਂਡਰ ਦੀ ਮਦਦ ਦੇ ਨਾਲ ਪੂਰੇ ਬੈਂਡ ਪਾ ਕੇ ਤੇ ਇਹਦੀ ਆਪਾਂ ਫਿਟਿੰਗ ਕਰਦੇ ਪਏ ਹਾਂ, ਤਾਂ ਜੋ ਪਾਈਪ ਜਿਹੜੀ ਹੈ ਲੱਗਣ ਦੇ ਵਿੱਚ ਵੀ ਸੋਹਣੀ ਲੱਗੇ ਤੇ ਫਿਟਿੰਗ ਵੀ ਜੱਚਦੀ ਹੋ ਜਾਵੇ।
ਆਊਟਡੋਰ ਦਾ ਵੀ ਕੰਮ ਸਾਰਾ ਫਿਨਿਸ਼ ਕਰ ਲਿਆ ਹੈਗਾ। ਪਾਈਪ ਸਾਰੀ ਆਪਾਂ ਇੱਧਰ ਦੀ ਬੈਂਡ ਕਰਕੇ ਤੇ ਪ੍ਰੈਸ਼ਰ ਇਹਦੇ ਵਿੱਚ ਛੱਡ ਦਿੱਤਾ। ਹੁਣ ਆਪਾਂ ਇੱਕ ਵਾਰੀ ਪ੍ਰੈਸ਼ਰ ਚੈੱਕ ਕਰਦੇ ਹਾਂ ਕਿਸੇ ਬੰਨੇ ਕੋਈ ਲੀਕੇਜ ਹੈ ਕਿ ਨਹੀਂ, ਉਸ ਤੋਂ ਬਾਅਦ ਦੇ ਵਿੱਚ ਵੈਕਿਊਮ ਕਰਵਾਵਾਂਗੇ। ਟਾਈਮ ਕਾਫੀ ਲੇਟ ਹੋ ਗਿਆ ਕੰਮ, ਅਜੇ ਬਹੁਤ ਜ਼ਿਆਦਾ ਸਮਾਂ ਲੱਗਦਾ ਪਿਆ। ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ ਹੋਰ।
ਪ੍ਰੈਸ਼ਰ ਛੱਡ ਕੇ ਆਪਾਂ ਇਹਦੀ ਲੀਕੇਜ ਵੀ ਚੈੱਕ ਕਰ ਲਈ, ਕਿਸੇ ਬੰਨੋਂ ਕੋਈ ਵੀ ਫਲੇਅਰ ਨਟ ਲੀਕ ਨਹੀਂ ਗਾ। ਹੁਣ ਆਪਾਂ ਪ੍ਰੈਸ਼ਰ ਨੂੰ ਕੱਢ ਕੇ ਤੇ ਸਿਸਟਮ ਨੂੰ ਵੈਕਿਊਮ ਦੇ ਉੱਪਰ ਲਗਾ ਦਿੰਦੇ ਹਾਂ।
ਵੈਕਿਊਮ ਕੰਪਲੀਟ ਹੋ ਚੁੱਕਾ, ਹੁਣ ਆਪਾਂ ਇਹਦੇ ਵਿੱਚ ਗੈਸ ਚਾਰਜ ਕਰਦੇ ਹਾਂ। ਇਹ ਆ ਸੈਮਸੰਗ ਦਾ ਜਿਹੜਾ ਕਿ ਕੰਡਮ ਹੋਇਆ ਪਿਆ AC ਆ। ਇਸ ਜਗ੍ਹਾ ਤੇ ਇਹਨਾਂ ਨੇ ਉਹ AC ਲਵਾ ਲਿਆ ਸੀ ਆਪਣੇ ਕਹੇ ਤੇ ਐਮਸਟਡ ਕੰਪਨੀ ਦਾ। ਤੇ ਹੁਣ ਇਸ AC ਦਾ ਜਿੰਨਾ ਵੀ ਕੰਮ ਆਪਾਂ ਕੰਪਲੀਟ ਕਰ ਦਿੱਤਾ, ਇੰਸਟਾਲੇਸ਼ਨ ਹੋ ਗਈ, ਲੀਕੇਜ ਇਨਡੋਰ ਦੇ ਵਿੱਚ ਸੀਗੀ, ਆਊਟਡੋਰ ਦੇ ਵਿੱਚ ਲੀਕੇਜ ਸੀ, ਸਾਰਾ ਕੁਝ ਓਕੇ ਕਰ ਦਿੱਤਾ। ਫਿਲਹਾਲ AC ਇਹ ਬਿਲਕੁਲ ਓਕੇ ਚੱਲਦਾ ਪਿਆ। ਆਪਾਂ ਨੂੰ ਤਕਰੀਬਨ ਪਹੁੰਚੇ ਸੀ ਇਹਨਾਂ ਘਰੇ 11, 11:30 ਵਜੇ ਤੇ ਹੁਣ ਲਗਭਗ ਟਾਈਮ 8 ਵਜ ਚੱਲੇ ਆ ਤੇ ਹੁਣ ਆਪਾਂ ਵਾਪਸੀ ਕਰਾਂਗੇ। ਤੇ ਬਿਲਕੁਲ ਓਕੇ ਰਿਪੋਰਟ ਚੱਲਦੀ ਪਈ ਹੈ। ਬਾਕੀ ਫਿਟਿੰਗ ਤੁਹਾਨੂੰ ਦਿਖਾ ਦਿੰਦੇ ਆ। ਪਾਈਪ ਪੂਪ ਸਾਰੀ ਆਪਾਂ ਚੰਗੀ ਤਰ੍ਹਾਂ ਬੈਂਡ ਕਰਕੇ 5/8 ਦਾ ਬੈਂਡਰ ਹੀ ਆਪਾਂ ਯੂਜ਼ ਕੀਤਾ ਸੀ। ਹੁਣ ਸਮਾਨ ਇਕੱਠਾ ਕਰਦੇ ਆ। ਆਹ ਫੜ ਲਾ।
AC ਦੀ ਕੂਲਿੰਗ ਬਿਲਕੁਲ ਫਸਟ ਕਲਾਸ ਹੋ ਰਹੀ ਹੈ, ਪੂਰਾ ਹਵਾ ਦਾ ਫਲੋ ਹੈ। ਇਧਰਲੇ ਬੰਨੇ ਆਪਾਂ ਫਲੇਅਰ ਨਟਾਂ ਦੇ ਉੱਪਰ ਵੀ ਚੰਗੀ ਤਰ੍ਹਾਂ ਕਾਟਨ ਟੇਪ ਕਰ ਦਿੱਤੀ ਹੈ ਤੇ ਆਹ ਪਾਣੀ ਵਾਲੀ ਪਾਈਪ ਵੀ ਚੰਗੀ ਤਰ੍ਹਾਂ ਥੱਲੇ ਤੱਕ ਲੈ ਕੇ ਆ ਗਏ ਹਾਂ। ਜਿੰਨੀ ਕੁ ਆਪਾਂ ਨੂੰ ਸੋਝੀ ਸੀ, ਉਸ ਤਰੀਕੇ ਦੇ ਨਾਲ ਆਪਾਂ ਇਹਦੀ ਫਿਟਿੰਗ ਵਾਲਾ ਕੰਮ ਵੀ ਕਰ ਦਿੱਤਾ।
ਹੈਪੀ, ਖੁਸ਼ ਹੋ ਗਏ? AC ਚੱਲਦਾ ਪਿਆ ਹੈ? ਨਾਮ ਕੀ ਤੁਹਾਡਾ?
ਮੇਰਾ ਨਾਮ ਅਰਸ਼।
ਤੇਰਾ ਨਾਮ ਕੀ ਹੈ?
ਜਸਮੀਤ ਕੌਰ।
ਜਸਮੀਤ ਕੌਰ, ਕਿਹੜੀ ਕਲਾਸ 'ਚ ਹੋ?
ਫਸਟ।
ਫਸਟ। ਤੁਸੀਂ ਕਿਹੜੀ ਕਲਾਸ 'ਚ ਹੋ?
ਮੈਂ ਫਿਫਥ।
ਇਹ ਰੂਮ ਤੁਹਾਡਾ ਸੀ? ਹੈਂ? AC ਚੱਲਦਾ ਪਿਆ ਹੁਣ। ਓਕੇ, ਚੱਲਦੇ ਫਿਰ ਅਸੀਂ।
ਕਲੈਪਿੰਗ ਕਰੋ। ਤੂੰ ਅੱਜ ਰਹਿ ਲਓ ਇੱਥੇ।
ਨਹੀਂ, ਹੁਣ ਚੱਲਦੇ, ਹੁਣ ਟਾਈਮ ਬਹੁਤ ਹੋ ਗਿਆ। Okay, bye bye, bye bye ਕਰ ਦਿਓ।
ਜਿੱਥੇ ਆਪਾਂ ਕੰਮ ਕਰਨ ਜਾਂਦੇ ਹਾਂ, ਉੱਥੇ ਇਦਾਂ ਦੀਆਂ ਪਿਆਰ ਭਰੀਆਂ ਯਾਦਾਂ ਵੀ ਬਣ ਜਾਂਦੀਆਂ। ਬਹੁਤ ਪਿਆਰ ਸਤਿਕਾਰ ਇਸ ਪਰਿਵਾਰ ਦੇ ਕੋਲੋਂ ਮਿਲਿਆ। ਬਹੁਤ ਬਹੁਤ ਧੰਨਵਾਦ ਸਾਨੂੰ ਬੁਲਾਉਣ ਵਾਸਤੇ।